ਨੂੰ ਸਾਹ ਲੈਣ ਨੂੰ ਪੌਦਾ ਚਾਹੀਦਾ। ਜਿਹੜਾ ਬੰਦਾ ਪੌਦਾ ਲਗਾਊਗਾ, ਅਸੀਂ ਉਸ ਦਾ ਖਾਸ ਧਿਆਨ ਰੱਖਣਗੇ। ਇੱਕ ਮਹੀਨੇ ਡੇਢ ਮਹੀਨੇ ਬਾਅਦ ਦੇਖਾਂਗੇ ਜਿਹੜਾ ਪੌਦਾ ਕਲੀਅਰ ਹੈ ਭਾਈ? ਲੈਫਟ ਕਰਨ ਦੀ ਲੋੜ ਤਾਂ ਨਹੀਂ, ਗੋਲੀ ਸਿੱਧਾ ਚਲਾਉਣ ਦੀ ਲੋੜ ਨਹੀਂ। ਸਿਰਫ ਜਿਹੜਾ ਸਾਡਾ ਮੁਲਾਜ਼ਮ ਪੂਰੀ ਰੇਂਜ ਦੇ ਵਿੱਚ ਅੱਜ ਜਾ ਕੇ ਪੌਦੇ ਲਗਾਓ। ਇਸ ਤੋਂ ਬਾਅਦ ਮਹੀਨੇ ਡੇਢ ਮਹੀਨੇ ਬਾਅਦ ਰਿਪੋਰਟ ਦੇਣਗੇ, ਫਲਾਣੇ ਦਾ ਪੌਦਾ ਚੱਲ ਪਿਆ ਜੇ, ਉਸ ਦਿਨ ਆ ਜਾਂਦਾ। ਠੀਕ ਹੈ, ਠੀਕ ਹੈ। ਇੱਕ ਮੁਲਾਜ਼ਮ ਇੱਕ ਪੌਦਾ ਜ਼ਰੂਰ ਲਗਾਓ। ਅਜੇ ਤੁਹਾਡੇ ਚਾਰ ਫੈਮਿਲੀ ਦੇ ਮੈਂਬਰ ਹੈ, ਚਾਰ ਪੌਦੇ ਲਗਾਓ। ਮੇਰੀ ਗਾਰੰਟੀ ਨਹੀਂ ਤੁਹਾਨੂੰ ਸਾਰਿਆਂ ਨੂੰ ਕਲਾਸ। ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਉਹ ਪੌਦਾ ਮਰਨਾ ਨਹੀਂ ਚਾਹੀਦਾ। ਠੀਕ ਹੈ। ਸਾਦਾ ਪਾਣੀ ਪਈ ਜਾਣਾ, ਉਹ ਤੋਂ ਬਾਅਦ ਉਹਨੂੰ ਵਾਸ਼ ਕਰਨਾ, ਉਹ ਜ਼ਿੰਦਾ ਰਹੇਗਾ, ਉਹ ਆਕਸੀਜਨ ਦੇਗਾ, ਸਾਹ ਦੇਗਾ। ਅਸੀਂ ਸਾਰਿਆਂ ਨੇ ਸਾਹ ਤੇ ਲੈਣਾ ਹੀ ਹੈ। ਠੀਕ ਹੈ। ਇਸ ਕਰਕੇ ਪੌਦੇ ਤੇ ਬਹੁਤ ਜ਼ਿਆਦਾ ਜ਼ਰੂਰਤ ਹੈ। ਔਰ ਹੁਣ ਬਣਨਾ ਅਫਸਰ ਹੈਗਾ, ਸਪੈਸ਼ਲ ਡਿਵੀਜ਼ਨ ਹੈਗਾ। ਡੀਸੀ ਸਾਹਿਬ ਨੇ ਕਿਹਾ ਜਿੰਨੇ ਵੀ ਪੁਲਿਸ ਸਟੇਸ਼ਨ ਹੈਗੇ ਆ, ਚੌਂਕੀਆਂ ਹੈਗੀਆਂ ਔਰ ਜਿੰਨੇ ਵੀ ਪੁਲਿਸ ਸਰਵਿਸ ਹੈਗੇ, ਸਾਰੇ ਲਗਾਓ। ਆਪਾਂ ਇਹਨੂੰ ਇੱਕ ਮੁਹਿੰਮ ਦੇ ਤੌਰ ਤੇ ਚਲਾਉਣਾ। ਓਕੇ, ਗੁੱਡ ਲੱਕ। ਠੀਕ ਹੈ।
ਬਸ ਇਹੀ ਹੈ ਕਿ ਜੀ ਪੰਜਾਬ ਸਰਕਾਰ ਨੇ ਤੇ ਡੀਜੀ ਆਫਿਸ ਨੇ ਇੰਸਟਰਕਸ਼ਨ ਦਿੱਤੀਆਂ ਸੀਗੀਆਂ ਕਿ ਐਜ਼ ਏ ਰਿਸਪੌਂਸੀਬਲ ਸਿਟੀਜ਼ਨ ਇਹ ਵਣ ਮਹਾਉਤਸਵ ਹੈ, ਇਸ ਕਰਕੇ ਸਾਨੂੰ ਵੀ as a responsible citizen contribute ਕਰਨਾ ਚਾਹੀਦਾ। ਉਸੇ ਲਈ ਅਸੀਂ ਸਾਰੇ ਪੌਦੇ ਲਗਾਏ, ਕਿਉਂਕਿ ਹਰੇਕ ਬੰਦਾ ਸਾਹ ਲੈਂਦਾ ਹੈਗਾ ਔਰ ਸਾਨੂੰ ਪੌਦੇ ਲਾਉਣੇ ਚਾਹੀਦੇ ਨੇ। ਔਰ ਅਸੀਂ ਤੇ ਬਠਿੰਡਾ ਰੇਂਜ ਦੇ ਵਿੱਚ ਇੱਕ ਸਪੈਸ਼ਲ ਅਨਾਉਂਸਮੈਂਟ ਕੀਤੀ ਹੈ ਕਿ ਜਿਹੜਾ ਵੀ ਮੁਲਾਜ਼ਮ ਪੌਦਾ ਲਗਾਏਗਾ, ਉਹਨੂੰ ਮੇਨਟੇਨ ਕਰੇਗਾ, ਮਰ ਨਹੀਂ ਦੇਗਾ, ਅਗਰ ਮਰ ਜਾਏਗਾ ਨਵਾਂ ਪੌਦਾ ਲਗਾ ਦੇਗਾ, ਉਹਨੂੰ ਕਲਾਸ 1 ਸਰਟੀਫਿਕੇਟ ਹੀ ਦਿਆਂਗੇ ਤਾਂ ਕਿ ਸਾਡਾ ਵਾਤਾਵਰਨ ਸਾਫ਼ ਹੋਵੇ, ਲੋਕਾਂ ਨੂੰ ਤੇ ਮੁਲਾਜ਼ਮਾਂ ਨੂੰ ਸਹੂਲਤ ਹੋਵੇ ਇਸ
ਕਈ ਵਾਰੀ ਪੌਦੇ ਲਾਏ ਜਾਂਦੇ ਆ ਜੀ, ਗਿਣਤੀ ਵਧਾਉਣ ਤੱਕ ਤਾਂ ਸੀਮਿਤ ਹੁੰਦੇ ਆ, ਪਰ ਉਹਨੂੰ ਪਾਲਿਆ ਪੋਸਿਆ ਨਹੀਂ ਜਾਂਦਾ।
ਇੱਕ ਇਸ ਤਰ੍ਹਾਂ ਕਰ ਲੈਂਦੇ ਆ, ਤੁਸੀਂ ਮਹੀਨੇ ਬਾਅਦ ਇੱਕ ਵਾਰ ਫਿਰ ਵਿਜ਼ਿਟ ਕਰਿਓ, ਤੁਹਾਨੂੰ ਸਾਰੇ ਪੌਦੇ ਲੱਗੇ ਵੀ ਦਿਖਾਵਾਂਗੇ ਔਰ ਉੱਪਰ ਆਉਂਦੇ ਹੋਏ ਵੀ ਦਿਖਾਵਾਂਗੇ।
Thank you.
ਇੱਕ ਵੱਡਾ ਇਨੀਸ਼ੀਏਟਿਵ।